ਸਵਾਗਤ। ਅੱਜ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰਦਾ। ਇੱਕ ਪਤਨੀ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਆਪਾਂ ਦੋ ਦਿਨ ਫ੍ਰੀ ਆ, ਕਿਉਂ ਨਾ ਸ਼ਹਿਰ ਤੋਂ ਬਾਹਰ ਘੁੰਮਣ ਚਲੀਏ। ਪਤੀ ਆਪਣਾ ਵਿਹਲੇ ਨਾ ਹੋਣ ਵਾਲਾ ਬਹਾਨਾ ਮਾਰਦਾ ਹੈ ਤੇ ਪਤਨੀ ਦੀ ਗੱਲ ਨੂੰ ਟਾਲ ਦਿੰਦਾ ਹੈ। ਬਾਅਦ ਵਿੱਚ ਪਤਨੀ ਆਪਣੇ ਪੰਜ ਸਾਲ ਦੇ ਛੋਟੇ ਬੱਚੇ ਨੂੰ ਪਤੀ ਕੋਲ ਭੇਜਦੀ ਹੈ। ਬੱਚਾ ਆਪਣੀ ਮਿੱਠੀ ਅਤੇ ਪਿਆਰੀ ਆਵਾਜ਼ ਨਾਲ ਪਿਤਾ ਨੂੰ ਕਹਿੰਦਾ ਹੈ ਕਿ ਪਾਪਾ, ਚਲੋ ਚਲੀਏ ਘੁੰਮਣ, ਤੁਹਾਡੇ ਨਾਲ ਘੁੰਮਣ ਦਾ ਮੈਨੂੰ ਬਹੁਤ ਮਜ਼ਾ ਆਉਂਦਾ ਹੈ। ਬੱਚੇ ਦੀ ਮਾਸੂਮੀਅਤ ਵੇਖ ਕੇ ਪਿਤਾ ਦਾ ਦਿਲ ਪਿਘਲ ਜਾਂਦਾ ਹੈ ਅਤੇ ਉਹ ਘੁੰਮਣ ਲਈ ਹਾਂ ਕਰ ਦਿੰਦਾ ਹੈ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਸਿੱਖਿਆ ਤਾਂ ਇਹ ਮਿਲਦੀ ਹੈ ਕਿ ਇੱਕ ਬੱਚਾ ਆਪਣੀ ਮਾਸੂਮੀਅਤ ਦੇ ਨਾਲ ਆਪਣੀ ਗੱਲ ਮਨਵਾ ਲੈਂਦਾ ਹੈ। ਗੱਲ ਨਾ ਵੀ ਮਨਵਾਵੇ, ਬੱਚੇ ਦੀ ਗੱਲ ਹਰੇਕ ਵੱਡਾ ਧਿਆਨ ਨਾਲ ਸੁਣਦਾ ਹੈ। ਕਿੰਨਾ ਚੰਗਾ ਹੋਵੇ ਜੇਕਰ Punjab ਦੀ Vidhan sabha ਦੇ ਵਿੱਚ ਬੱਚੇ Vidhan sabha ਦਾ ਸੈਸ਼ਨ ਚਲਾਉਣ ਅਤੇ ਸਾਰਾ Punjab ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣੇਗਾ। ਜੀ ਹਾਂ, ਅਜਿਹਾ ਹੋ ਰਿਹਾ ਹੈ, ਉਹ ਵੀ Punjab ਦੀ Vidhan sabha ਦੇ ਵਿੱਚ। ਕੀ ਹੈ ਪੂਰੀ ਖਬਰ, ਆਓ ਜਾਣਦੇ ਹਾਂ। ਸਵਾਗਤ ਹੈ ਤੁਹਾਡਾ, ਮੈਂ ਹਾਂ ਹਰਸਿਮਰਨ, ਤੁਸੀਂ ਵੇਖ ਰਹੇ ਹੋ Meluhha Vibes. ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ Punjab ਦੀ Vidhan sabha ਦੇ ਵਿੱਚ ਬੱਚਿਆਂ ਦਾ ਇੱਕ ਮੌਕ ਸੈਸ਼ਨ ਲੱਗ ਰਿਹਾ ਹੈ, ਜਿੱਥੇ ਬੱਚੇ Punjab ਦੇ Vidhan sabha ਦੇ ਵਿੱਚ ਬੋਲਣਗੇ, Punjab ਦੇ ਮੁੱਦਿਆਂ ਨੂੰ ਚੁੱਕਣਗੇ ਅਤੇ Punjab ਦੇ ਸਰਕਾਰੀ ਸਕੂਲ ਦੇ ਬੱਚੇ, ਜਿਨ੍ਹਾਂ ਵਿੱਚ ਬੱਚੇ ਹੀ ਮੁੱਖ ਮੰਤਰੀ ਬਣਨਗੇ, ਬੱਚੇ ਹੀ ਕੈਬਨਿਟ ਮਿਨਿਸਟਰ ਬਣਨਗੇ, ਬੱਚੇ ਸਪੀਕਰ, ਡਿਪਟੀ ਸਪੀਕਰ, ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਨੇਤਾ ਵੀ ਬੱਚੇ ਹੀ ਬਣਨਗੇ। ਸੋ ਇਸ Vidhan sabha ਸੈਸ਼ਨ ਦੇ ਵਿੱਚ ਕੀ ਕੁਝ ਹੋਵੇਗਾ, ਇਸ ਸੰਬੰਧੀ ਜਾਣਕਾਰੀ ਦਿੱਤੀ Punjab ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ। ਉਹਨਾਂ ਨੇ ਕਿਹਾ ਕਿ ਇਸ ਐਕਟੀਵਿਟੀ ਦੇ ਨਾਲ ਬੱਚਿਆਂ ਦਾ ਲੋਕਤੰਤਰ ਵਿੱਚ ਕਿਵੇਂ ਕੰਮ ਹੁੰਦਾ ਹੈ, ਕਿਵੇਂ Vidhan sabha ਵਿੱਚ ਕਾਨੂੰਨ ਬਣਦੇ ਹਨ, ਬਜਟ ਕਿਵੇਂ ਬਣਦਾ ਹੈ, ਇਹ ਸਭ ਕੁਝ ਬੱਚੇ ਵੇਖਣਗੇ ਅਤੇ ਪ੍ਰੈਕਟੀਕਲ ਰੂਪ ਦੇ ਵਿੱਚ ਸਿੱਖਣਗੇ। ਲੋਕਤੰਤਰ ਦੇ ਵਿੱਚ ਰਾਜਨੀਤੀ ਕਿਵੇਂ ਕੰਮ ਕਰਦੀ ਹੈ, ਬੱਚੇ ਇਸ ਮਾਧਿਅਮ ਰਾਹੀਂ ਬੜੇ ਵਧੀਆ ਢੰਗ ਨਾਲ ਸਿੱਖਣਗੇ। ਸੋ ਛੱਬੀ ਨਵੰਬਰ ਨੂੰ ਬੜਾ ਦਿਲਚਸਪ ਹੋਵੇਗਾ ਕਿ ਬੱਚਿਆਂ ਦੀ Vidhan sabha ਆਖਰ ਕਿਵੇਂ ਜਿਹੀ ਹੁੰਦੀ ਹੈ। ਸੋ ਇਹ ਵੇਖਣਾ ਬੜਾ ਦਿਲਚਸਪ ਹੋਵੇਗਾ ਕਿ ਬੱਚੇ Vidhan sabha ਵਿੱਚ ਕਿਵੇਂ ਕੰਮ ਕਰਦੇ ਨੇ। ਕੀ ਪਤਾ ਬੱਚੇ Vidhan sabha ਦੇ ਵਿੱਚ ਸਿੱਖਦੇ ਸਿੱਖਦੇ ਇੱਕ ਸੌ ਸਤਾਰਾਂ ਐਮ ਐਲ ਏਆਂ ਨੂੰ ਸਿਖਾ ਜਾਣ ਕਿ ਬਿਨਾਂ ਸ਼ੋਰ ਸ਼ਰਾਬੇ ਕਿਵੇਂ Punjab ਦੇ ਮੁੱਦਿਆਂ ਤੇ ਗੱਲ ਹੁੰਦੀ ਹੈ Vidhan sabha ਦੇ ਵਿੱਚ, ਨਾ ਕਿ ਰਾਜਨੀਤੀ ਹੋਵੇ। ਕਿਵੇਂ Vidhan sabha ਦੇ ਵਿੱਚ ਲੋਕਾਂ ਦੇ ਮਸਲੇ ਹੱਲ ਹੋਣ, ਨਾ ਕਿ ਮੀਡੀਆ ਸਾਹਮਣੇ ਉਹਨਾਂ ਮੁੱਦਿਆਂ ਦੀ ਨੌਟੰਕੀ ਬਣਾਈ ਜਾਵੇ।
ਅਜਿਹਾ ਪਹਿਲੀ ਵਾਰ ਨਹੀਂ ਹੋ ਰਿਹਾ। ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਰਾਜਸਥਾਨ ਦੇ ਵਿੱਚ ਵੀ ਅਜਿਹਾ ਹੋਇਆ ਸੀ, ਜਿੱਥੇ ਬੱਚਿਆਂ ਨੇ ਬੜੇ ਵਧੀਆ ਢੰਗ ਨਾਲ Vidhan sabha ਦਾ ਸੈਸ਼ਨ ਚਲਾਇਆ ਸੀ। ਸੋ ਇਸ Vidhan sabha ਸੈਸ਼ਨ ਦੇ ਵਿੱਚ ਕੀ ਹੁੰਦਾ ਹੈ, ਇਹ ਛੱਬੀ ਨਵੰਬਰ ਨੂੰ ਪਤਾ ਲੱਗੇਗਾ। ਇਸ ਸੰਬੰਧੀ ਮੈਂ ਆਪਣੇ ਇੱਕ ਦੋਸਤ ਨਾਲ ਜਦੋਂ ਗੱਲ ਕੀਤੀ ਤਾਂ ਉਸਨੇ ਬੜੇ ਵਧੀਆ ਢੰਗ ਨਾਲ ਮੈਨੂੰ ਉੱਤਰ ਦਿੱਤਾ। ਉਸਨੇ ਕਿਹਾ ਕਿ ਬੱਚੇ ਕਿਤੇ ਵਾਕਆਊਟ ਕਰਨਾ ਨਾ ਸਿੱਖ ਆਉਣ, ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਕਲਾਸਾਂ ਤੋਂ ਬਾਹਰ ਆਉਣ ਅਤੇ ਟੀਚਰ ਇਕੱਲਾ ਉਹਨਾਂ ਨੂੰ ਪੜ੍ਹਾਉਣ ਦੀ ਉਡੀਕ ਕਰਦਾ ਰਹੇ। ਵੀਡੀਓ ਕਿਵੇਂ ਜਿਹੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।